ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਆ? ਉਮੀਦ ਹੈ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਵੇਰ ਦੇ 4 ਵੱਜ ਚੁੱਕੇ ਨੇ। ਹੁਣ ਆਪਾਂ ਲੱਗੇ ਹਾਂ ਮੱਝਾਂ ਚੋਣ, ਕਿਉਂਕਿ ਅੱਜ ਸਵੇਰੇ ਮੇਰੀ ਸਾਝਰੇ ਅੱਖ ਖੁੱਲ੍ਹ ਗਈ ਸੀ। ਜਦੋਂ ਬਾਬਾ ਲੱਗਿਆ ਉਦੋਂ ਮੇਰੀ ਅੱਖ ਖੁੱਲ੍ਹ ਗਈ। ਮੈਂ ਕਿਹਾ ਚਲੋ ਉੱਠ ਕੇ ਹੁਣ ਮੈਸਾਂ ਚੋ ਲੈਂਦੀ ਹਾਂ, ਕੱਖ ਪਾ ਲੈਂਦੀ ਹਾਂ। ਅਤੇ ਸਾਝਰੇ ਚੋਈਆਂ ਹੋਈਆਂ ਮੈਸਾਂ ਲੋਟ ਆਉਂਦੀਆਂ ਨੇ, ਕਿਉਂਕਿ ਜੇ ਦਿਨ ਚੜ੍ਹ ਜਾਵੇ ਫਿਰ ਜ਼ਿਆਦਾ ਕੁਵੇਲਾ ਹੋ ਜਾਂਦਾ। ਇਹਦੇ ਕਰਕੇ ਸਾਝਰੇ ਸਾਝਰੇ ਠੰਡੇ ਠੰਡੇ ਚੋਣੀਆਂ ਮੈਸਾਂ ਠੀਕ ਰਹਿੰਦੀਆਂ ਨੇ। ਲਓ ਜੀ, ਹੁਣ ਆਪਾਂ ਲੱਗੇ ਹਾਂ ਮੈਸਾਂ ਚੋਣ। ਜੇ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਹੋਰ ਦੱਸਿਆ ਕਰੋ ਜੀ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਉਂਕਿ ਸਾਨੂੰ ਪੂਰੀ ਪੂਰੀ ਸਪੋਰਟ ਕਰਿਆ ਕਰੋ ਜੀ, ਕਿਉਂਕਿ ਅੱਗੇ ਤੋਂ ਅਸੀਂ ਹੋਰ ਵੀ ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ। ਤੁਹਾਡੇ ਸਪੋਰਟ ਕਰਨ ਨਾਲ ਜੀ ਅਸੀਂ ਮੋਟੀਵੇਟ ਹੁੰਦੇ ਹਾਂ, ਤਾਂ ਕਿ ਤੁਹਾਡੇ ਲਈ ਅਸੀਂ ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਈਏ। ਹੁਣ ਤਾਂ ਜੀ ਮੌਸਮ ਦਾ ਫਰਕ ਪੈ ਗਿਆ ਜੀ, ਹੁਣ ਤਾਂ ਮੌਸਮ ਠੰਡਾ ਹੋਣ ਲੱਗ ਗਿਆ।
ਹੁਣ ਆਪਾਂ ਗਾਂ ਤਾਂ ਚੋ ਲਈ, ਹੁਣ ਆਪਾਂ ਦੂਸਰੀ ਮੱਝ ਚੋਵਾਂਗੇ। ਆਹ ਦੇਖੋ ਜੀ ਸਵੇਰ ਦਾ ਵਿਊ ਤੇ ਚਿੜੀਆਂ ਦੀ ਚੀਂ ਚੀਂ।
ਦੋ, ਇੱਕ ਕੱਲ੍ਹ ਨੂੰ ਆ ਤੇ ਇੱਕ 9 ਤਰੀਕ।
9 ਤਰੀਕ? ਫਿਰ 9 ਤਰੀਕ ਤੱਕ ਛੁੱਟੀਆਂ ਹੀ ਨੇ। ਮੱਝ ਆਪਾਂ ਚੋ ਲਈ ਆ, ਹੁਣ ਆਪਾਂ ਚੱਕਾਂਗੇ ਗੋਹਾ।
ਫੇਰ ਆ ਗਿਆ ਤੂੰ ਇੱਧਰ ਨੂੰ?
ਆ ਗਿਆ?
ਆਉਂਦਾ।
ਖੜਾ ਦੇਖਦਾ ਹੈ। ਤਿੰਨ ਪਤਲੇ ਕਰ ਲੈਣੇ ਆ, ਦੋ ਜ਼ਿਆਦਾ ਭਾਰੀ ਹੋ ਜਾਣੇ ਆ। ਤਿੰਨ ਪਤਲੇ ਕਰ ਲੈਣੇ।
ਚਲੋ।
ਚੱਲ ਓਏ, ਚੱਲ ਹੀਰੂ।
ਯਾ।
ਚਲੋ।
ਸੂਰਜ ਵੀ ਨਿਕਲ ਆਇਆ ਜੀ। ਹੁਣ ਆਪਣਾ ਮੈਸਾਂ ਚੋਣ ਦਾ ਕੰਮ ਖਤਮ ਹੋ ਗਿਆ ਹੈ ਜੀ। ਹੁਣ ਆਪਾਂ ਜਾ ਕੇ ਪੀਂਦੇ ਹਾਂ ਚਾਹ। ਉਹ ਜੀ ਆਪਾਂ ਹੁਣ ਬੀਜਦੇ ਹਾਂ ਪਾਲਕ, ਧਨੀਆ ਅਤੇ ਮੇਥੇ। ਅੱਜ ਮੇਰੇ ਬੇਟੇ ਨੂੰ ਛੁੱਟੀ ਸੀ, ਉਹ ਕਹਿੰਦਾ ਮੰਮੀ ਮੈਂ ਵੀ ਨਾਲ ਬਿਜਵਾ ਦਿੰਦਾ।
ਇੱਥੇ ਇਹਨੂੰ ਨਹੀਂ ਕਹਿਣਾ ਬੀਜੇ ਕਰਾ ਆ ਪਿੰਡਾਂ ਦੇ ਦੋ।
ਇੱਧਰ ਨੂੰ ਪਿੱਠ ਕਰਨਾ ਕਿ ਪਰਲੀ ਸਾਈਡ ਨੂੰ?
ਅੱਛਾ, ਬਸ ਕਰ ਲਈ। ਇਧਰੋਂ ਲਾ ਦੇ ਉੱਥੋਂ।
ਹਾਂ, ਇੱਧਰ ਵੀ ਲਾ।
ਹਾਂ, ਰਲ ਗਏ।
ਆ ਮਾੜੇ ਮਾੜੇ ਉੱਪਰ ਨਹੀਂ।
ਕੋਈ ਨਾ, ਰਲ ਗਏ। ਇਹ ਸੰਗਣੇ ਮੇਰੇ ਸਿੱਟੇ ਹੋਏ ਆ ਮਾੜੇ। ਚਲੋ ਠੀਕ ਹੈ। ਹੁਣ ਬੀਜਣੇ ਆ ਮੇਥੇ ਪਾਤੇ ਹੈ।
ਹਾਂ।
ਧਨੀਆ ਉੱਥੇ, ਧਨੀਆ ਬੀਜ ਦਿੰਦੇ ਆ ਤੇ ਇਹਨੂੰ ਵੱਢ ਲੈ। ਕਿੱਥੇ ਕੈਂਚੀ ਫੜਾ, ਧਨੀਆ ਵੱਢੀ ਦੇਖੀ।
ਉਹ ਬੰਨੂ ਕਰਨਾ।
ਧਨੀਆ ਕਰਿਆ ਹੋਇਆ।
ਕਿਆ?
ਹਾਂ ਦੇਖ, ਭੰਨਿਆ ਹੋਇਆ ਅੱਧਾ। ਪਾਥੀ ਭੰਨਿਆ ਹੋਇਆ ਹੀ ਹੈ ਨਾ।
ਹਾਂ।
ਲੈ, ਹੁਣ ਵੀ ਟੇਢਾ ਕਰ ਲੈਣਾ।
ਮਿੱਟੀ ਪਾ ਲਾਉਂਦੇ ਫਿਰ ਮਾੜੀ ਜਿਹੀ ਵਿੱਚ।
ਹੈ, ਆਹ ਮਿੱਟੀ ਰੱਖ ਦੇ ਉੱਥੇ। ਹੁਣ ਸਾਰੇ ਚ ਧਨੀਆ ਕਰਦੀ ਹੈ।
ਹੂੰ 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 ਹੂੰ।
ਇਹ ਥੱਲੇ ਬਣਨਾ ਪੈਣਾ ਇਹਦੇ। ਇਹਨੂੰ ਫੜ ਕੇ ਰੱਖ ਬੁੱਟੇ ਨੂੰ। ਉੱਧਰ ਕਿਵੇਂ ਜਾਵਾਂ ਹੁਣ? ਇੱਥੇ ਖੜ ਕੇ।
ਹਾਂ ਜੀ, ਦੇ ਤੇ ਪੈਰ ਰੱਖ। ਹਾਂ।
ਚੱਲ।
ਉੱਥੇ ਤੇ ਮਿੱਟੀ ਨਾਲ ਧੰਨਵਾਦ ਕਰਦੇ।
ਲਿਆ।
ਪਰਲੀ ਸਾਈਡ ਬੀਜਣੀ ਆਪਾਂ।
ਇੱਥੇ ਭਾਂਡੇ 'ਚ ਪਾ ਦਿੰਦਾ ਫੁੱਲ ਫੜਾ।
ਆਹੋ, ਆਹ ਉਂਗਲੀ ਰੱਖ ਲੈ। ਨਹੀਂ ਨਹੀਂ, ਉਹ ਪਿੱਛੇ ਆ ਜਾਂਦੀ ਆ।
ਇੱਥੇ ਹੀ ਮਾਰਦੇ ਸਾਹਮਣੇ। ਆ ਇੱਧਰ ਸਿੱਟ ਲਿਆ ਫੜਾ। ਥੱਲੇ ਵੜ ਗਈ ਬੁੱਟੇ। ਚਲ।
ਆ ਵੱਡੇ ਜਾਂਦੇ।
ਤੇ ਤਾਂ ਕੋਈ ਨਾ ਵਧੀਆ।
ਹੁਣ ਇੱਧਰ ਵੀ ਫਿਰ ਰਿਹਾ।
ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਤੁਹਾਨੂੰ ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।